ਸਾਡੇ ਜਿਹੜੇ ਆਪਣੇ ਅਫਸਰ ਹੈ, ਪਟਵਾਰੀ ਹੈ, ਕਾਨੂੰਨ, ਉਹ ਜਾ ਕੇ ਦੇਖਣ ਵੀ ਉਹ ਬੰਦਾ ਉੱਥੇ ਆਪਣੀ ਜਗ੍ਹਾ ਤੇ ਬਹਿ ਕੇ ਸਟਾਂਪ ਵੇਚ ਵੀ ਰਿਹਾ ਕਿ ਨਹੀਂ ਵੇਚ ਰਿਹਾ। ਵੀ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਰੁਪਈਆ ਲੈ ਕੇ ਜਿਹੜੇ ਪਿੰਡਾਂ ਦੇ ਲਾਇਸੈਂਸ ਸੀਗੇ, ਇਹਨਾਂ ਨੇ ਰਿਨਿਊ ਕਰਨ ਵਾਸਤੇ ਸਿਫਾਰਿਸ਼ ਕਰ ਦਿੱਤੀ ਹੈ।
ਤੁਹਾਡੇ ਕੁਝ ਲਾਇਸੈਂਸ ਰੀਨਿਊ ਨਹੀਂ ਹੋ ਰਹੇ, ਇਹ ਕੀ ਦਿੱਕਤ ਕੀ ਹੈ, ਅਸਲ 'ਚ ਮਾਮਲਾ ਕੀ ਹੈ?
ਅਸਲ 'ਚ ਮਾਮਲਾ ਇਹ ਹੈ ਜੀ, ਜਦੋਂ ਲਾਇਸੈਂਸ ਰਿਨਿਊਅਲ ਵਾਸਤੇ ਸਾਡੇ ਕੋਲ ਆਏ ਹੈ, ਇਹਨਾਂ ਕੋਲ ਡੀਸੀ ਸਾਹਿਬ ਕੋਲ ਗਏ, ਏਡੀਸੀ ਸਾਹਿਬ ਨੇ ਆਬਜੈਕਸ਼ਨ ਇਹ ਲਾਇਆ, ਇਹ ਪਤਾ ਕਰੋ ਵੀ ਜਿਨ੍ਹਾਂ ਬੰਦਿਆਂ ਨੂੰ ਲਾਇਸੈਂਸ ਜਿੱਥੇ ਦੇ ਮਿਲੇ ਹੋਏ ਆ, ਉੱਥੇ ਬਹਿ ਕੇ ਉਹ ਲਾਇਸੈਂਸਾਂ ਦਾ ਕੰਮ ਕਰ ਰਹੇ ਆ। ਏਡੀਸੀ ਸਾਹਿਬ ਨੂੰ ਕਈ ਵਾਰੀ ਮਿਲ ਚੁੱਕਾ, ਉਹ ਕਹਿੰਦੇ ਸਾਡੇ ਕੋਲ ਆਈ ਨਹੀਂ ਕੋਈ ਵੀ। ਮੈਂ ਕਿਹਾ ਤੁਸੀਂ ਲਾਇਸੈਂਸ ਰਿਨਿਊ ਕਿਉਂ ਨਹੀਂ ਹੋ ਰਹੇ ਫਿਰ, ਕੀ ਵਜ੍ਹਾ ਕੀ ਹੈ, ਪਰੇਸ਼ਾਨ ਹੋ ਰਹੇ ਆ।
ਸੋ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਬਈ ਜੇ ਇੱਕ ਅਸ਼ਟਾਮ ਫਰੋਸ਼ ਯੂਨੀਅਨ ਦੇ ਪ੍ਰਧਾਨ ਤੱਕ ਦਾ ਲਾਇਸੈਂਸ ਜਿਹੜਾ ਹੈ ਉਹ ਰੀਨਿਊ ਨਹੀਂ ਹੋਇਆ, ਤੇ ਜਿਹੜੇ ਗਲਤ ਬੰਦੇ ਸੀ ਉਹਨਾਂ ਨੇ ਪੈਸੇ ਦੇ ਕੇ ਆਪਣੇ ਲਾਇਸੈਂਸ ਜਿਹੜੇ ਪਾਸ ਕਰਾ ਲਏ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਲਾਇਸੈਂਸ ਮੈਨੂੰ ਢਾਈ ਮਹੀਨੇ ਹੋ ਗਏ ਆ, ਹਾਲੇ ਤੱਕ ਚੱਕਰ ਲਾ ਲਾ ਕੇ ਮਰ ਗਿਆ, ਹਾਲੇ ਤੱਕ ਕੋਈ ਨਹੀਂ ਹੋਇਆ। ਹੁਣ ਜਦੋਂ ਦਾ ਸਾਨੂੰ ਆਨਲਾਈਨ ਹੋਇਆ ਆ, ਸਾਡਾ ਕੰਮ ਬਿਲਕੁਲ ਹੀ ਖਤਮ ਹੋ ਗਿਆ। ਸਾਨੂੰ ਬਿਲਕੁਲ ਇੱਕ ਰੁਪਏ ਦੀ ਆਮਦਨ ਨਹੀਂ ਹੈ।
ਕਿ ਜੇ ਸਾਡਾ ਆਪਣਾ ਕਹਿੰਦੇ ਜੇ ਬੱਚੇ ਪਾਲੇ ਆ, ਸਾਨੂੰ ਹਜ਼ਾਰ ਦੋ ਹਜ਼ਾਰ ਬੱਚੇ ਨੂੰ ਕੋਈ ਫਰਕ ਨਹੀਂ।
ਸੋ ਤੁਹਾਨੂੰ ਮਤਲਬ ਲੱਗਿਆ ਵੀ ਹਜ਼ਾਰ ਹਜ਼ਾਰ ਦੇ ਦਿਓ ਤੇ ਪਰ ਲਾਇਸੈਂਸ ਰੀਨਿਊ ਕਰਾ ਲਓ?
ਨਹੀਂ, ਇਹ ਨਹੀਂ ਉਹਨਾਂ ਕਿਹਾ, ਇਹ ਅਸੀਂ ਆਪਣੀ ਖੁਸ਼ੀ ਨਾਲ।
ਤੇ ਤੁਸੀਂ ਰੀਨਿਊ ਕਰਾ ਲਿਆ ਲਾਇਸੈਂਸ?
ਹੋਇਆ ਹੀ ਨਹੀਂ ਹਾਲੇ ਤੱਕ।
ਕਿੰਨੀ ਦੇਰ ਹੋ ਗਈ ਐਪਲੀਕੇਸ਼ਨ ਦਿੱਤੇ ਆ?
ਢਾਈ ਮਹੀਨੇ ਹੋਣ ਲੱਗੇ ਆ।
ਢਾਈ ਮਹੀਨੇ ਹੋ ਗਏ। ਕੀ ਕਹਿੰਦੇ ਜੀ ਪ੍ਰਸ਼ਾਸਨ?
ਬਸ ਇਹੀ ਕਹਿੰਦੇ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ ਬਸ।
ਜੀ, ਕੋਈ ਕਾਰੋਬਾਰ ਕਰ ਰਹੇ ਹੋ ਢਾਈ ਮਹੀਨੇ ਤੋਂ?
ਕੋਈ ਕੰਮ ਨਹੀਂ, ਬਸ ਇਹੀ ਹੈ ਜੀ, ਕੋਈ ਟਿਕਟਾਂ ਵੇਚ ਲਈਆਂ, ਉਹ ਕਰ ਲਿਆ ਬਸ।
ਪਿਛਲੇ ਲੰਬੇ ਸਮੇਂ ਤੋਂ ਅ, ਜਲੰਧਰ ਦੇ ਅਸ਼ਟਾਮ ਫਰੋਸ਼ਾਂ ਨੂੰ ਇੱਕ ਸਮੱਸਿਆ ਆ ਰਹੀ ਹੈ ਕਿ ਉਹਨਾਂ ਦੇ ਲਾਇਸੈਂਸ ਜਿਹੜੇ ਹੈਗੇ ਨੇ ਉਹ ਰੀਨਿਊ ਨਹੀਂ ਹੋ ਰਹੇ। ਇਸ ਦੇ ਪਿੱਛੇ ਕਈ ਕਾਰਨ ਨੇ। ਕਈਆਂ ਅ, ਸਰਕਾਰ ਦਾ, ਪ੍ਰਸ਼ਾਸਨ ਦਾ ਕਹਿਣਾ ਹੈ ਕਿ ਬਹੁਤ ਸਾਰੀ ਇਰਰੈਗੂਲੈਰਿਟੀਜ਼ ਸੀਗੀਆਂ, ਬਹੁਤ ਸਾਰੇ ਗਲਤ ਜਿਹੜੇ ਕੰਮ ਹੋ ਰਹੇ ਸੀ, ਉਹਦੇ ਕਰਕੇ ਇਹਦੀ ਪੜਤਾਲ ਕੀਤੀ ਜਾ ਰਹੀ ਹੈ। ਪਰ ਇਹਦੇ ਨਾਲ ਹੀ ਅਸ਼ਟਾਮ ਫਰੋਸ਼ਾਂ ਦਾ ਇਹ ਕਹਿਣਾ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਵੀ ਕੀਤਾ ਜਾ ਰਿਹਾ ਹੈ ਔਰ ਇਸ ਪੜਤਾਲ ਦੇ ਨਾਂ ਤੇ ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾ ਰਿਹਾ ਹੈ, ਉਹਨਾਂ ਤੋਂ ਪੈਸਿਆਂ ਦੀ ਮੰਗ ਵੀ ਕੀਤੀ ਜਾ ਰਹੀ ਹੈ ਔਰ ਲਗਭਗ ਦੋ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ, ਉਹਨਾਂ ਦੇ ਲਾਇਸੈਂਸ ਰੀਨਿਊ ਨਹੀਂ ਹੋ ਰਹੇ। ਅੱਜ ਸਾਡੇ ਨਾਲ ਮੌਜੂਦ ਨੇ ਅ, ਅਸ਼ਟਾਮ ਫਰੋਸ਼ ਯੂਨੀਅਨ ਦੇ ਪ੍ਰਧਾਨ ਸਤੀਸ਼ ਬਾਲੀ ਜੀ, ਜਿਹੜੇ ਇਸ ਟੌਪਿਕ ਦੇ ਉੱਪਰ ਸਾਡੇ ਨਾਲ ਗੱਲ ਕਰਨਗੇ ਤੇ ਅਸੀਂ ਜਾਣਾਂਗੇ ਇਹਨਾਂ ਦੀ ਕੀ ਪ੍ਰੋਬਲਮ ਹੈ। ਅ, ਬਾਲੀ ਸਾਹਿਬ, ਸਵਾਗਤ ਹੈ ਜੀ ਤੁਹਾਡਾ Hot News India ਤੇ।
Thank you sir.
ਅ, ਬਾਲੀ ਸਾਹਿਬ, ਕੀ ਪਰੇਸ਼ਾਨੀ ਹੈ ਤੁਹਾਨੂੰ, ਕੀ ਦਿੱਕਤ ਆ ਰਹੀ ਹੈ? ਅ, ਤੁਸੀਂ ਡੀਸੀ ਸਾਹਿਬ ਨੂੰ ਵੀ ਕੱਲ ਮਿਲਣ ਗਏ ਸੀਗੇ ਤੇ ਉਹ, ਅ, ਆਪਣੀ ਮੰਗ ਰੱਖੀ ਸੀਗੀ, ਰੱਖਣ ਗਏ ਸੀਗੇ ਬਈ ਤੁਹਾਡੇ ਕੁਝ ਲਾਇਸੈਂਸ ਰੀਨਿਊ ਨਹੀਂ ਹੋ ਰਹੇ।
ਇਹ ਕੀ ਦਿੱਕਤ ਕੀ ਹੈ, ਅਸਲ 'ਚ ਮਾਮਲਾ ਕੀ ਹੈ?
ਅਸਲ 'ਚ ਮਾਮਲਾ ਇਹ ਹੈ ਜੀ, ਜਦੋਂ ਲਾਇਸੈਂਸ ਰਿਨਿਊਅਲ ਵਾਸਤੇ ਸਾਡੇ ਕੋਲ ਆਏ ਹੈ, ਇਹਨਾਂ ਕੋਲ ਡੀਸੀ ਸਾਹਿਬ ਕੋਲ ਗਏ, ਏਡੀਸੀ ਸਾਹਿਬ ਨੇ ਆਬਜੈਕਸ਼ਨ ਇਹ ਲਾਇਆ, ਏਡੀਸੀ ਸਾਹਿਬ ਨੇ ਕਿਹਾ ਵੀ ਤੁਹਾਡੇ ਜਿਹੜੇ ਲਾਇਸੈਂਸ ਹੈ ਇਹ ਪਤਾ ਕਰੋ ਵੀ ਜਿਨ੍ਹਾਂ ਬੰਦਿਆਂ ਨੂੰ ਲਾਇਸੈਂਸ ਜਿੱਥੇ ਦੇ ਮਿਲੇ ਹੋਏ ਆ ਉੱਥੇ ਬਹਿ ਕੇ ਉਹ ਲਾਇਸੈਂਸਾਂ ਦਾ ਕੰਮ ਕਰ ਰਹੇ ਆ। ਇਹਨਾਂ ਨੇ ਉਹ ਫਾਈਲ ਐਸਡੀਐਮ ਸਾਹਿਬ ਨੂੰ ਭੇਜ ਦਿੱਤੀ, ਐਸਡੀਐਮ ਸਾਹਿਬ ਨੇ ਤਹਿਸੀਲਦਾਰ ਨੂੰ ਭੇਜ ਦਿੱਤੀ। ਤਹਿਸੀਲਦਾਰ ਨੇ ਜਿਹੜੀਆਂ ਰਿਪੋਰਟਾਂ ਕਰਨੀਆਂ ਸੀ, ਕੋਈ ਵੀ ਤਹਿਸੀਲਦਾਰ ਦਾ ਬੰਦਾ ਜਾਂ ਪਟਵਾਰੀ ਕਾਨੂੰਗੋ ਗਿਆ ਤਾਂ ਹੈ ਨਹੀਂ ਸੀਟਾਂ ਦੇ ਉੱਤੇ। ਸਾਨੂੰ ਜਿੱਥੋਂ ਤੱਕ ਪਤਾ ਲੱਗਾ ਵੀ ਉੱਥੇ ਹੀ ਜਿਹੜੇ ਬੰਦਿਆਂ ਨੇ ਕੋਈ ਪੈਸੇ ਲੈ ਕੇ ਉੱਥੇ ਹੀ ਕੋਈ ਗਲਤ ਮਲਤ ਰਿਪੋਰਟਾਂ ਕਰ ਦਿੱਤੀ ਹੈ। ਰਿਪੋਰਟਾਂ ਚਲੀਆਂ ਗਈਆਂ ਉੱਥੇ ਫੇਰ ਐਚ ਆਰ ਸੀ ਕੋ, ਐਚ ਆਰ ਸੀ ਨੇ ਕਹਿੰਦਾ ਜੀ ਅਸੀਂ ਅੱਗੇ ਭੇਜ ਦਿੱਤੀਆਂ। ਉਹ ਕਦੀ ਕਹਿ ਦਿੰਦੇ ਜੀ ਡੀ ਆਰ ਓ ਦੀ ਲੌਗਇਨ 'ਚ ਪਈਆਂ, ਕਦੀ ਕਹਿੰਦੇ ਆਪਣੇ ਏ ਡੀ ਸੀ ਦੀ ਲੌਗਇਨ 'ਚ ਪਈਆਂ, ਕਦੀ ਕਹਿੰਦੇ ਡੀ ਸੀ ਸਾਹਿਬ ਦੀ ਲੌਗਇਨ ਪਈ ਆ। ਮੈਂ ਡੀ ਸੀ ਸਾਹਿਬ ਨੂੰ ਦੋ ਵਾਰੀ ਮਿਲ ਚੁੱਕਾ ਇਸੇ ਇਸ਼ੂ ਤੇ, ਏ ਡੀ ਸੀ ਸਾਹਿਬ ਨੂੰ ਕਈ ਵਾਰੀ ਮਿਲ ਚੁੱਕਾ, ਉਹ ਕਹਿੰਦੇ ਸਾਡੇ ਕੋਲ ਆਈ ਨਹੀਂ ਕੋਈ ਵੀ। ਮੈਂ ਕਿਹਾ ਤੁਸੀਂ ਲਾਇਸੈਂਸ ਰਿਨਿਊ ਕਿਉਂ ਨਹੀਂ ਹੋ ਰਹੇ ਫਿਰ, ਕੀ ਵਜ੍ਹਾ ਕੀ ਹੈ? ਪਰੇਸ਼ਾਨ ਹੋ ਰਹੇ ਆ। ਉੱਥੇ ਸਾਡੇ ਪ੍ਰਧਾਨ ਜਿਹੜੇ ਆ, ਵਕੀਲਾਂ ਦੇ ਪ੍ਰਧਾਨ, ਵਕੀਲਾਂ ਦੇ ਸੈਕਟਰੀ ਡੀਸੀ ਸਾਹਿਬ ਨੂੰ ਮਿਲ ਕੇ ਗਏ ਆ। ਉਹ ਕਹਿੰਦੇ ਜੀ ਸੋਮਵਾਰ ਸਾਰੇ ਹੋਣਗੇ, ਲੇਕਿਨ ਅੱਜ ਤੱਕ ਸੋਮਵਾਰ ਨਹੀਂ ਹੋਏ ਕਿਸੇ ਦੇ। ਅਸੀਂ ਬੜੇ ਪਰੇਸ਼ਾਨ ਆ, ਰੋਜ਼ ਅਸੀਂ ਚੱਕਰ ਮਾਰਦੇ, ਅਸੀਂ ਕੋਈ ਚੋਰ ਥੋੜ੍ਹੀ ਆ।
ਬਾਲੀ ਸਾਹਿਬ, ਕਿੰਨੇ ਤੁਹਾਡੀ ਯੂਨੀਅਨ 'ਚ ਮੈਂਬਰ ਹੈਗੇ ਅਸ਼ਟਾਮ ਫਰੋਸ਼, ਅਗਰ ਜਲੰਧਰ ਜ਼ਿਲ੍ਹੇ ਦੀ ਗੱਲ ਕਰੀਏ?
ਜਲੰਧਰ ਜ਼ਿਲ੍ਹੇ ਦੇ ਵਿੱਚ ਹੀ ਸਾਡੇ ਘੱਟ ਤੋਂ ਘੱਟ ਇੱਕ ਸੌ ਸੱਤਰ ਮੈਂਬਰ ਸਾਡੇ ਹੈਗੇ ਆ।
ਤੇ ਇੱਕ ਸੌ ਸੱਤਰ ਚੋਂ ਪਤਾ ਚੱਲਿਆ ਸੀ ਲਗਭਗ ਚਾਲੀ ਬੰਦਿਆਂ ਦੇ ਤੇ ਮੈਂਬਰ ਦੇ ਰਿਨਿਊ ਹੋ ਚੁੱਕੇ ਆ।
ਨਹੀਂ ਜੀ ਨਹੀਂ, ਸਿਰਫ ਗਿਆਰਾਂ ਬੰਦਿਆਂ ਦੀ ਇਹਨਾਂ ਨੇ ਲਿਸਟ ਭੇਜੀ ਹੈ, ਗਿਆਰਾਂ ਬੰਦਿਆਂ ਰਿਨਿਊ ਹੋਇਆ ਅਜੇ ਤੱਕ ਹਾਂਜੀ, ਬਾਕੀ ਅਜੇ ਪੈਂਡਿੰਗ 'ਚ ਪਏ ਆ।
ਇੱਕ ਸੌ ਸੱਤਰ ਚੋਂ। ਪਰ ਬਾਲੀ ਸਾਹਿਬ, ਇੱਕ ਇਹ ਵੀ ਤੇ ਗੱਲ ਦੇਖੋ, ਗੱਲ ਗਲਤ ਨਹੀਂ ਹੈ, ਅਗਰ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਗੱਲ ਕਰੀਏ, ਤੁਹਾਡੇ ਹੀ ਯੂਨੀਅਨ ਦੇ ਵਿੱਚੋਂ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਪਿੰਡਾਂ ਦੇ ਲਾਇਸੈਂਸ ਮਿਲੇ ਨੇ ਔਰ ਇੱਥੇ ਸ਼ਹਿਰਾਂ 'ਚੋਂ ਕੰਮ ਕਰ ਰਹੇ ਨੇ। ਇੱਥੋਂ ਤੱਕ ਕਿ ਕੁਝ ਡੀਡ ਰਾਈਟਰਾਂ ਨੇ ਉਹਨਾਂ ਨੂੰ ਆਪਣੇ ਕੋਲ ਬਿਠਾਏ ਦਾ ਗਲਤ ਤਰੀਕੇ ਦੇ ਨਾਲ, ਤੇ ਉਹਦੇ ਵਿੱਚ ਸਟਾਮਾਂ ਦੀ ਬਲੈਕਮੇਲਿੰਗ ਵੀ ਹੁੰਦੀ ਹੈ, ਆਪਣਾ ਬਲੈਕ ਵੀ ਕਰਦੇ ਨੇ, ਕਾਲਾਬਾਜ਼ਾਰੀ ਵੀ ਹੁੰਦੀ ਹੈ। ਕਿਆ ਉਹ ਸਹੀ ਹੈ?
ਮੈਂ ਬਿਲਕੁਲ ਸਹਿਮਤ ਹਾਂ ਤੁਹਾਡੇ ਨਾਲ ਵੀ ਇਹੋ ਜਿਹੇ ਜਿਹੜੀਆਂ ਕਾਲੀਆਂ ਭੇੜਾਂ ਉਹ ਸਾਡੀ ਸਟਾਮ ਫਰੋਸ਼ੀ ਨੂੰ ਬਦਨਾਮ ਕਰ ਰਹੀਆਂ। ਅਸੀਂ ਡੀਸੀ, ਮੈਂ ਏਡੀਸੀ ਸਾਹਿਬ ਨੂੰ ਕੱਲ੍ਹ ਇਹੀ ਗੱਲ ਕਹਿ ਕੇ ਆਇਆ, ਜਨਾਬ ਆਪਣੇ ਲੈਵਲ ਤੇ ਇਨਕੁਆਇਰੀ ਕਰਾਓ ਤੁਸੀਂ, ਅਸੀਂ ਥੋੜ੍ਹੀ ਤੁਹਾਨੂੰ ਦੱਸਾਂਗੇ ਵੀ ਕਿਹੜਾ ਬੰਦਾ ਕਿੱਥੇ ਬੈਠਾ। ਜੇ ਤੁਹਾਡੇ ਜਿਹੜੇ ਆਪਣੇ ਅਫਸਰ ਹੈ, ਪਟਵਾਰੀ ਹੈ, ਕਾਨੂੰਨ, ਉਹ ਜਾ ਕੇ ਦੇਖਣ ਵੀ ਉਹ ਬੰਦਾ ਉੱਥੇ ਆਪਣੀ ਜਗ੍ਹਾ ਤੇ ਬਹਿ ਕੇ ਸਟਾਂਪ ਵੇਚ ਵੀ ਰਿਹਾ ਕਿ ਨਹੀਂ ਵੇਚ ਰਿਹਾ, ਉਹ ਆਪਣੀ ਜਗ੍ਹਾ ਤੇ ਬਹਿ ਕੇ ਕੰਮ ਕਰ ਵੀ ਰਿਹਾ ਕਿ ਨਹੀਂ ਕਰ ਰਿਹਾ। ਇਹ 'ਚ ਸਾਡਾ ਤਾਂ ਕੋਈ ਕਸੂਰ ਨਹੀਂ ਨਾ, ਸਾਨੂੰ ਕਿਉਂ ਤੁਸੀਂ ਨਾਲ ਲਾਇਆ ਹੋਇਆ ਐਸੇ ਕੰਮ 'ਚ?
ਨਹੀਂ ਬਾਲੀ ਸਾਹਿਬ, ਪਰ ਇੱਕ ਚੀਜ਼ ਇਹ ਹੈ ਨਾ, ਹੁਣ ਤੁਸੀਂ ਐਡਾ ਇੱਕ ਗੰਭੀਰ ਇਲਜ਼ਾਮ ਲਾਤਾ ਬਈ ਇੱਥੇ ਅਫਸਰਾਂ ਨੇ ਜਾਂ ਉਹਨਾਂ ਦੇ ਕਰਮਚਾਰੀਆਂ ਨੇ ਪੈਸੇ ਲੈ ਕੇ ਲਾਇਸੈਂਸ ਪਾਸ ਕਰਤੇ ਹੈ, ਕਿਆ ਉਹ ਜਿਹੜੇ ਗਲਤ ਲਾਇਸੈਂਸ ਵੀ ਪਾਸ ਹੋ ਗਏ ਨੇ?
ਹੋ ਗਏ ਆ ਬਿਲਕੁਲ। ਕਈ ਪਿੰਡਾਂ ਦੇ ਜਿਹੜੇ ਲਾਇਸੈਂਸ ਹੈ, ਜਿਹੜੇ ਉੱਥੇ ਬਹਿੰਦੇ ਵੀ ਹੈ ਨਹੀਂ, ਲੇਕਿਨ ਉਹਨਾਂ ਦੇ ਵੀ ਪੈਸੇ ਲੈ ਕੇ ਇਹਨਾਂ ਨੇ ਪਾਸ ਕਰਤੇ।
ਕਿਆ ਤੁਸੀਂ ਇਹੋ ਜਿਹੀ ਕੋਈ ਲਿਸਟ ਹੈ ਤੁਹਾਡੇ ਕੋਲ ਜਿਹੜੀ ਕੋਈ ਇੱਦਾਂ ਦੀ ਦੇ ਸਕਦੇ ਹੋ ਜਾਂ ਕੋਈ ਨਾਮ ਦੱਸ ਸਕਦੇ ਹੋ ਇੱਕ ਅੱਧੇ ਬੰਦੇ ਦਾ?
ਨਹੀਂ ਜੀ, ਅਸੀਂ ਨਾ ਤਾਂ ਤੁਸੀਂ ਸਾਡਾ ਤਾਂ ਰੋਜ਼ ਉਹਦੇ ਨਾਲ ਵਿਗਾੜ ਪੈ ਜੂ। ਸਾਨੂੰ ਇਹ ਪਤਾ ਲੱਗਾ ਵੀ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਈਆ ਲੈ ਕੇ ਜਿਹੜੇ ਪਿੰਡਾਂ ਦੇ ਲਾਇਸੈਂਸ ਸੀਗੇ, ਇਹਨਾਂ ਨੇ ਰਿਨਿਊ ਕਰਨ ਵਾਸਤੇ ਸਿਫਾਰਿਸ਼ ਕਰ ਦਿੱਤੀ ਹੈ।
ਸੋ ਮਤਲਬ ਗੱਲ ਇਹ ਹੋ ਗਈ ਵੀ ਜਿੱਦਾਂ ਜਿਸ ਚੀਜ਼ ਲਈ ਇਹ ਸਾਰੀ ਮਤਲਬ ਰੋਕਥਾਮ ਕੀਤੀ ਗਈ ਸੀ, ਪੜਤਾਲ ਲਈ ਜੋ ਕੰਮ ਉਲੀਕਿਆ ਗਿਆ ਸੀ, ਉਹ ਫੇਰ ਉੱਥੇ ਦਾ ਉੱਥੇ ਹੀ ਰਹਿ ਗਿਆ, ਗਲਤ ਦਾ ਗਲਤ ਹੀ ਰਹਿ ਗਿਆ।
ਬਿਲਕੁਲ ਕੋਈ ਜਿਹੜੀ ਹੈ ਲੀਗਲੀ ਪੜਤਾਲ ਕਿਸੇ ਦੀ ਹੋਈ ਹੀ ਨਹੀਂ ਹੈਗੀ। ਜਿਹੜੇ ਕਿ ਬੰਦੇ ਪਰੇਸ਼ਾਨ ਕੌਣ ਹੋਏ ਆ? ਜਿਹੜੇ ਸ਼ਹਿਰਾਂ ਦੇ ਵਿੱਚ ਰਹਿਣ ਵਾਲੇ ਆ, ਸ਼ਹਿਰਾਂ 'ਚ ਬਹਿ ਕੇ ਆਪਣਾ ਕੰਮ ਕਰਨ ਵਾਲੇ ਆ, ਉਹਨਾਂ ਨੂੰ ਪਰੇਸ਼ਾਨੀ ਹੋਈ ਹੈ। ਔਰ ਆਮ ਜਨਤਾ ਨੂੰ ਵੀ ਪਰੇਸ਼ਾਨੀ ਹੋਈ ਹੈ, ਜਿਨ੍ਹਾਂ ਨੂੰ ਇੱਕ ਮਹੀਨਾ ਹੋ ਗਿਆ ਨਾ ਸਟਾਮ ਨਾ ਕੋਰਟ ਫੀਸ ਕੋਈ ਮਿਲ ਨਹੀਂ ਰਿਹਾ, ਉਹਨਾਂ ਨੂੰ ਵੀ ਤਾਂ ਪਰੇਸ਼ਾਨੀ ਹੈ। ਉਹਨਾਂ ਪਰੇਸ਼ਾਨੀਆਂ ਨੂੰ ਦੂਰ ਕੀਤਾ ਜਾਵੇ, ਇਹੀ ਸਾਡੀ ਮੰਗ ਹੈ ਡੀਸੀ ਸਾਹਿਬ ਕੋ ਵੀ ਸਾਡੀਆਂ ਜਿਹੜੀਆਂ ਪਰੇਸ਼ਾਨੀਆਂ ਦੂਰ ਕੀਤੀਆਂ ਜਾਣ, ਉਹ ਜਿਹੜੇ ਸਹੀ ਬੰਦੇ ਕੰਮ ਕਰ ਰਹੇ ਆ ਉਹਨਾਂ ਦੇ ਲਾਇਸੈਂਸ ਰਿਨਿਊ ਕਰਕੇ ਉਹਨਾਂ ਨੂੰ ਦਿੱਤੇ ਜਾਣ ਤੇ ਬਾਕੀ ਜਿਹੜੇ ਬੰਦੇ ਗਲਤ ਹੈਗੇ ਉਹਨਾਂ ਤੇ ਐਕਸ਼ਨ ਲਿਆ ਜਾਵੇ।
ਤੇ ਤੁਸੀਂ ਇਸ ਬਾਰੇ ਡੀਸੀ ਸਾਹਿਬ ਨੂੰ ਜਦੋਂ ਗੱਲ ਕੀਤੀ ਜਾਂ ਏਡੀਸੀ ਸਾਹਿਬ ਨੂੰ ਉਹਨੇ ਕੋਈ ਗੱਲ ਕੀਤੀ, ਤੁਹਾਨੂੰ ਦੱਸਿਆ ਕੁਝ, ਕੋਈ ਆਸ਼ਵਾਸਨ ਦਿੱਤਾ?
ਡੀਸੀ ਸਾਹਿਬ ਨੇ ਕਿਹਾ, ਇੱਕ ਮੇਰੀ ਪਰਸਨਲ ਫਾਈਲ ਹੈ, ਮੇਰੀ ਕਮਿਸ਼ਨਰ ਸਾਹਿਬ ਕੋ ਅਪੀਲ ਚੱਲਦੀ ਪਈ ਸੀ, ਕਮਿਸ਼ਨਰ ਸਾਹਿਬ ਕੋ ਅਪੀਲ ਹੈ, ਮੈਨੂੰ ਸਟੇ ਵੀ ਮਿਲਿਆ ਹੋਇਆ। ਉਹਦੇ ਵਿੱਚ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਹਰ ਸਾਲ ਮੇਰਾ ਜਿਹੜਾ ਲਾਇਸੈਂਸ ਸੀਗਾ ਚਿੱਠੀ ਭੇਜ ਦਿੰਦੇ ਹੁੰਦੇ ਸੀ ਆਪਣੇ ਡੀਸੀ ਸਾਹਿਬ ਸਾਈਨ ਕਰਕੇ, ਜਾਂ ਡੀਸੀ ਸਾਹਿਬ ਜਾਂ ਡੀਆਰਓ ਸਾਹਿਬ। ਉਹ ਚਿੱਠੀ ਵੀ ਮੇਰੀ ਮਹੀਨਾ ਡੇਢ ਮਹੀਨਾ ਹੋ ਗਿਆ, ਚਿੱਠੀ ਵੀ ਨਹੀਂ ਭੇਜੀ ਇਹਨਾਂ ਨੇ, ਜਦ ਕਿ ਮੇਰਾ ਕਮਿਸ਼ਨਰ ਸਾਹਿਬ ਕੋ ਫਾਈਨਲ ਹੋ ਗਿਆ। ਉਹਨਾਂ ਨੇ ਰਿਮਾਂਡਡ ਕਰ ਦਿੱਤਾ ਡੀਸੀ ਨੂੰ ਵੀ ਤੇਰਾ ਫੈਸਲਾ ਗਲਤ ਸੀਗਾ ਤੁਹਾਡਾ, ਤੁਸੀਂ ਇਹਨੂੰ ਸਹੀ ਕਰੋ। ਉਹ ਵੀ ਆ ਗਿਆ, ਉਹ ਵੀ ਮੇਰੇ ਕੋਲ ਚਿੱਠੀ ਹੈ ਰਿਮਾਂਡਡ ਜਿਹੜਾ ਹੋਇਆ। ਹਾਲੇ ਤੱਕ ਵੀ ਇੱਥੇ ਕੋਈ ਦੋ ਅੱਠ ਦਾ ਫੈਸਲਾ ਹੋਇਆ ਹੈ ਕਮਿਸ਼ਨਰ ਸਾਹਿਬ ਦਾ, ਅੱਠ ਮਹੀਨੇ ਹੋ ਗਏ ਆ, ਇੱਥੇ ਲਟਕ ਰਿਹਾ ਕੇਸ।
ਸੋ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਬਈ ਜੇ ਇੱਕ ਅਸ਼ਟਾਮ ਫਰੋਸ਼ ਯੂਨੀਅਨ ਦੇ ਪ੍ਰਧਾਨ ਤੱਕ ਦਾ ਲਾਇਸੈਂਸ ਜਿਹੜਾ ਹੈ ਉਹ ਰੀਨਿਊ ਨਹੀਂ ਹੋਇਆ ਤੇ ਜਿਹੜੇ ਗਲਤ ਬੰਦੇ ਸੀ ਉਹਨਾਂ ਨੇ ਪੈਸੇ ਦੇ ਕੇ ਆਪਣੇ ਲਾਇਸੈਂਸ ਜਿਹੜੇ ਪਾਸ ਕਰਾ ਲਏ।
ਕਰਾ ਲੈ। ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਇੱਥੇ ਜਿਹੜੀ ਇਹ ਧਾਂਦਲੀ ਇਹ ਚੱਲ ਰਹੀ ਹੈ ਨਾ, ਕਈ ਲੋਕੀ ਪਰੇਸ਼ਾਨ ਹੋ ਰਹੇ ਜਿਹੜੇ ਸ਼ਹਿਰਾਂ 'ਚ ਕੰਮ ਕਰਦੇ ਇਮਾਨਦਾਰੀ ਨਾਲ। ਮੈਨੂੰ ਸੈਂਤੀ ਸਾਲ ਹੋ ਗਏ ਅਸ਼ਟਾਮ ਫਰੋਸ਼ੀ ਦਾ ਕੰਮ ਕਰਦਿਆਂ ਨੂੰ, ਲੇਕਿਨ ਇੱਥੇ ਜਾ ਕੇ ਮੈਂ ਦੇਖਦਾ ਵੀ ਸਾਡੀ ਤਾਂ ਹੁਣ ਰਿਟਾਇਰਮੈਂਟ ਦੀ ਉਮਰ ਹੈ, ਲੇਕਿਨ ਇਹ ਸਾਨੂੰ ਪਰੇਸ਼ਾਨ ਕਰ ਰਹੇ ਲੋਕ। ਇੱਥੇ ਦੇ ਜਿਹੜੇ ਕਲਰਕ ਹੈ ਜਾਂ ਜਿਹੜੇ ਐਚ ਆਰ ਸੀ ਹੈ ਜਾਂ ਜਿਹੜੇ ਦੂਸਰੇ ਹੈ, ਪਰੇਸ਼ਾਨ ਕਰ ਰਹੇ।
ਸੋ ਦੋਸਤੋ, ਸੁਣਿਆ ਤੁਸੀਂ ਬਈ ਕਿਸ ਤਰੀਕੇ ਦੇ ਨਾਲ ਇਹ ਇੱਕ ਬਹੁਤ ਵੱਡਾ ਇਲਜ਼ਾਮ ਜਿਹੜਾ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕਰਮਚਾਰੀਆਂ ਦੇ ਉੱਪਰ ਅਸ਼ਟਾਮ ਫਰੋਸ਼ ਯੂਨੀਅਨ ਦੇ ਪ੍ਰਧਾਨ ਸਤੀਸ਼ ਬਾਲੀ ਹੋਣਾ ਵੱਲੋਂ ਲਗਾਇਆ ਗਿਆ ਕਿ ਗਲਤ ਜਿਹੜੇ ਬੰਦੇ ਸੀ ਉਹਨਾਂ ਦੇ ਲਾਇਸੈਂਸ ਤੇ ਪਾਸ ਕਰ ਦਿੱਤੇ ਗਏ, ਪਰ ਜਿਹੜੇ ਸਹੀ ਸੀ ਉਹਨਾਂ ਦੇ ਲਾਇਸੈਂਸ ਜਿਹੜੇ ਸੀ ਉਹਨਾਂ ਦੀ ਸਿਫਾਰਿਸ਼ ਵੀ ਨਹੀਂ ਕੀਤੀ ਗਈ ਔਰ ਇਹ ਉਹ ਖੱਜਲ ਖਰਾਬ ਹੋ ਰਹੇ ਨੇ, ਨਾਲ ਨਾਲ ਆਮ ਜਨਤਾ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਸਰ, ਕੀ ਸ਼ੁਭ ਨਾਮ ਜੀ ਆਪਣਾ?
ਸਤਪਾਲ ਕੁਮਾਰ।
ਸਤਪਾਲ ਜੀ, ਕੀ ਕਰਦੇ ਆਪਾਂ?
ਮੈਂ ਸਟੈਂਪ ਵੈਂਡਰ ਜੀ।
ਕਿੰਨੇ ਸਾਲ ਹੋ ਗਏ?
ਪੱਚੀ ਸਾਲ ਹੋ ਗਏ ਜੀ।
ਲਾਇਸੈਂਸ ਤੁਹਾਡੇ ਕੋਲ ਸ਼ਹਿਰ ਦਾ ਕਿ ਪਿੰਡ ਦਾ?
ਸ਼ਹਿਰ ਦਾ, ਤਹਿਸੀਲ ਕੰਪਲੈਕਸ ਦਾ।
ਤਹਿਸੀਲ ਕੰਪਲੈਕਸ ਦਾ ਹੈ।
ਹਾਂਜੀ।
ਤੇ ਤੁਸੀਂ ਰੀਨਿਊ ਕਰਾ ਲਿਆ ਲਾਇਸੈਂਸ?
ਹੋਇਆ ਹੀ ਨਹੀਂ ਹਾਲੇ ਤੱਕ।
ਕਿੰਨੀ ਦੇਰ ਹੋ ਗਈ ਐਪਲੀਕੇਸ਼ਨ ਦਿੱਤੇ ਆ?
ਢਾਈ ਮਹੀਨੇ ਹੋਣ ਲੱਗੇ ਆ।
ਢਾਈ ਮਹੀਨੇ ਹੋ ਗਏ। ਕੀ ਕਹਿੰਦੇ ਜੀ ਪ੍ਰਸ਼ਾਸਨ
ਬਸ ਇਹੀ ਕਹਿੰਦੇ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ ਬਸ।
ਤੇ ਕੀ ਆਬਜੈਕਸ਼ਨ ਕੀ ਲੱਗੀ ਤੁਹਾਡੇ?
ਕੋਈ ਆਬਜੈਕਸ਼ਨ ਨਹੀਂ, ਸਭ ਜੋ objection ਸਭ ਕੰਪਲੀਟ ਕਰ ਦਿੱਤੇ ਤੇ ਆ।
ਤੁਸੀਂ ਕਾਗਜ਼ ਪੱਤਰ ਪੂਰੇ ਕਰਤੇ ਆ?
ਸਭ ਕੁਝ ਦੇ ਦਿੱਤਾ ਉਹਨਾਂ ਨੂੰ। ਜੋ ਉਹਨਾਂ ਦੋ ਮ- ਜੋ ਉਹਨਾਂ ਨੇ ਮੰਗਿਆ ਸੀ ਉਹ ਕਾਗਜ਼ ਕੰਪਲੀਟ ਕਰ ਦਿੱਤੇ ਆ।
ਤੇ ਫਿਰ ਢਾਈ
ਉਹ ਕਹਿੰਦੇ ਹੁਣ ਹਫ਼ਤਾ ਕੁ ਠਹਿਰ ਜਾਓ, ਤੁਹਾਨੂੰ ਫਾਈਨਲਸ ਕਰਕੇ ਦੇ ਦੇਵਾਂਗੇ।
ਤੇ ਢਾਈ ਮਹੀਨੇ ਤੋਂ ਫਿਰ ਤੁਸੀਂ ਘਰ ਦਾ ਗੁਜ਼ਾਰਾ ਕਿੱਦਾਂ ਕਰਦੇ ਪਏ ਹੋ?
ਬਸ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ।
ਨਹੀਂ, ਕੋਈ ਕਾਰੋਬਾਰ ਕਰ ਰਹੇ ਹੋ ਢਾਈ ਮਹੀਨੇ ਤੋਂ?
ਕਾਰੋਬਾਰ ਕੋਈ ਕੰਮ ਨਹੀਂ, ਬਸ ਇਹੀ ਹੈ ਜੀ, ਕੋਈ ਟਿਕਟਾਂ ਵੇਚ ਲਈਆਂ, ਉਹ ਕਰ ਲਿਆ ਬਸ।
ਤੇ ਫਿਰ ਤਹਿਸੀਲੇ ਆਂਦੇ ਰੋਜ਼ ਹੋ?
ਆਈ ਦਾ ਰੋਜ਼ ਹੈ।
ਤੇ ਪਰ ਕੰਮ ਕੋਈ ਨਹੀਂ ਹੈਗਾ?
ਕੰਮ ਕੋਈ ਨਹੀਂ ਹੈਗਾ। ਕੰਮ ਜੇ ਕਰਾਂਗੇ ਤਾਂ ਹੀ ਹੈ ਨਾ ਜੀ ਕੰਮ, ਜੇ ਜੇ ਕੰਮ ਜੇ
ਤੇ ਫਿਰ ਇਸ ਤਰ੍ਹਾਂ ਤੇ ਫਿਰ ਢਾਈ ਮਹੀਨੇ ਤੋਂ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲ ਰਿਹਾ?
ਇੱਦਾਂ ਹੀ ਆ, ਮੁੰਡਾ ਕੰਮ ਕਰਦਾ ਨਾਲ, ਉਹ ਦੁਕਾਨ ਕਰਦਾ, ਉਹ ਤੋਂ ਕਰ ਕਰ ਲਈਦਾ ਲੱਗ।
ਕਿੰਨੀ ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ ਸੱਤਰ ਪਲੱਸ ਹੈ ਜੀ।
ਸੱਤਰ ਪਲੱਸ ਉਮਰ ਹੈ ਤੇ ਤੁਸੀਂ ਇੱਥੇ ਸਵੇਰ ਤੋਂ ਸ਼ਾਮ ਤੱਕ ਇੱਥੇ ਤਹਿਸੀਲ 'ਚ ਆ ਕੇ ਕੰਮ ਕਰਦੇ ਹੋ ਤੇ ਉਹਦੇ ਵਿੱਚ ਵੀ ਢਾਈ ਮਹੀਨੇ ਤੋਂ ਤੁਸੀਂ ਕੋਈ ਆਮਦਨ ਦਾ ਜਰੀਆ ਨਹੀਂ ਹੈਗਾ ਤੁਹਾਡਾ, ਤੇ ਕੀ ਪ੍ਰਸ਼ਾਸਨ ਕੋ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਵੀ ਲਾਇਸੈਂਸ ਰਿਨਿਊ ਕੀਤਾ ਜਾਵੇ, ਜੇ ਹੋ ਸਕੇ ਬੂਥ ਮਿਲ ਜਾਏ ਤਾਂ ਆਪਾਂ ਕੰਮ ਵੀ ਸ਼ੁਰੂ ਕਰਦੇ। ਅੱਗੇ ਕਰਦੇ ਵੀ ਰਹੇ ਹਾਂ। ਹੁਣ ਜਿਹੜਾ ਕਰਦਾ ਸੀ ਮੁੰਡਾ ਬਿਮਾਰ ਹੋ ਗਿਆ, ਉਹਨੇ ਉਹ ਚਲੇ ਗਿਆ ਤੇ ਹੁਣ ਅਸੀਂ ਆਪ ਕਰਾਂਗੇ। ਫਿਰ ਮੁੰਡਾ ਨਾਲ ਰੱਖਾਂਗੇ ਕੋਈ ਨਾ ਕੋਈ, ਤਾਂ ਹੀ ਕੰਮ ਹੋਏਗਾ ਨਾ।
ਬਹੁਤ ਬਹੁਤ ਸ਼ੁਕਰੀਆ ਜੀ। ਅ, ਕੀ ਸ਼ੁਭ ਨਾਮ ਸਰ?
ਮੇਰਾ ਨਾਮ ਸ਼ੰਕਰ ਦਾਸ ਹੈ ਜੀ, ਮੈਂ ਅਸ਼ਟਾਮ ਫਰੋਸ਼ਾਂ।
ਅੱਛਾ, ਇੱਥੇ ਤੁਹਾਡੇ ਕੋਲ ਲਾਇਸੈਂਸ ਜਿਹੜਾ ਹੈਗਾ ਕਿੰਨੀ ਕਿੰਨਾ ਪੁਰਾਣਾ ਲਾਇਸੈਂਸ ਹੈ?
ਸੈਂਤੀ ਅਬਲੀਕ ਸਤਾਨਵੇਂ, ਸਤਾਨਵੇਂ ਦੇ ਵਿੱਚ ਮੈਂ ਇਹ ਲਾਇਸੈਂਸ ਲਿਆ।
ਤੁਹਾਡੇ ਕੋਲ ਲਾਇਸੈਂਸ ਕਿਹੜਾ, ਪਿੰਡ ਦਾ ਕਿ ਇੱਥੋਂ ਦਾ ਹੈ?
ਇੱਥੋਂ ਦਾ ਤਹਿਸੀਲ ਕੰਪਲੈਕਸ ਦਾ ਮੈਂ।
ਤੇ ਤਹਿਸੀਲ ਕੰਪਲੈਕਸ ਦਾ ਤੁਹਾਡੇ ਕੋਲ ਲਾਇਸੈਂਸ ਹੈ ਤੇ ਤੁਸੀਂ ਉਦੋਂ ਦਾ ਕੰਮ ਕਰ ਰਹੇ ਹੋ, ਤੇ ਤੁਹਾਡਾ ਲਾਇਸੈਂਸ ਰੀਨਿਊ ਹੋ ਗਿਆ?
ਹਾਂਜੀ। ਲਾਇਸੈਂਸ ਮੈਨੂੰ ਢਾਈ ਮਹੀਨੇ ਹੋ ਗਏ ਆ, ਹਾਲੇ ਤੱਕ ਚੱਕਰ ਲਾ ਲਾ ਕੇ ਮਰ ਗਿਆ, ਹਾਲੇ ਤੱਕ ਕੋਈ ਨਹੀਂ ਹੋਇਆ।
ਨਹੀਂ, ਤੇ ਤੁਸੀਂ ਜਿਹੜਾ ਲਾਇਸੈਂਸ ਤੁਹਾਡਾ ਨਹੀਂ ਹੋਇਆ ਢਾਈ ਮਹੀਨੇ ਤੋਂ, ਤੇ ਤੁਹਾਡੇ ਕੋਲ ਕੋਈ ਆਮਦਨ ਦਾ ਜਰੀਆ ਸੀਗਾ ਕੋਈ ਹੋਰ?
ਹਾਂਜੀ, ਕੋਈ ਆਮਦਨ ਦਾ ਜਰੀਆ ਨਹੀਂ ਹੈ। ਸਾਨੂੰ ਇਹਨਾਂ ਨੇ ਬਿਲਕੁਲ ਬੇਰੁਜ਼ਗਾਰ ਬਣਾਤਾ। ਅੱਜ ਮੇਰੀ ਚੁਹੱਤਰ ਪਝੱਤਰ ਸਾਲ ਦੀ ਉਮਰ ਹੈ। ਦੱਸੋ, ਜੇ ਇਸ ਬੰਦੇ ਨੇ ਤੀਹ ਸਾਲ ਕੰਮ ਕੀਤਾ, ਉਹਨੂੰ ਤੁਸੀਂ ਵਿਹਲਾ ਕਰਕੇ ਬਿਠਾਤਾ, ਅਸੀਂ ਕਿੱਥੇ ਜਾਈਏ?
ਨਹੀਂ, ਤੁਸੀਂ ਕਾਗਜ਼ ਪੱਤਰ ਪੂਰੇ ਕਰਤੇ?
ਕਾਗਜ਼ ਪੱਤਰ ਪੂਰੇ ਕਰਕੇ ਅੰਦਰ ਦੇ ਦਿੱਤੇ, ਲੇਕਿਨ ਸਾਨੂੰ ਇਹਨਾਂ ਨੇ ਹਾਲੇ ਤੱਕ ਢਾਈ ਮਹੀਨੇ ਹੋ ਗਏ ਆ, ਅਸੀਂ ਗੇੜੇ ਲਾ ਲਾ ਕੇ ਥੱਕ ਗਏ ਆ, ਅਸੀਂ ਤਾਂ ਹਾਰ ਕੇ ਬੈਠ ਗਏ, ਭਾਈ ਸਾਡਾ ਕੋਈ ਹੋਣਾ।
ਨਹੀਂ, ਇੱਦਾਂ ਤੁਹਾਡੇ ਜਿਹੜੇ ਯੂਨੀਅਨ ਦੇ ਪ੍ਰਧਾਨ ਨੇ ਸਤੀਸ਼ ਬਾਲੀ ਜੀ, ਉਹਨਾਂ ਨੇ ਤੇ ਕਿਹਾ, ਬੜੇ ਗੰਭੀਰ ਦੋਸ਼ ਲਾਏ ਨੇ ਬਈ ਇੱਥੇ ਜਿਹੜੇ ਅ, ਅਧਿਕਾਰੀ ਨੇ ਤਹਿਸੀਲ ਦੇ ਵਿੱਚ, ਉਹ ਪੈਸੇ ਲੈ ਲੈ ਕੇ ਗਲਤ ਬੰਦਿਆਂ ਦੇ ਵੀ ਲਾਇਸੈਂਸ ਉਹ ਸਿਫਾਰਿਸ਼ ਕਰੀ ਜਾਂਦੇ ਨੇ।
ਗਲਤ ਬੰਦਿਆਂ ਦਾ ਕਿੱਦਾਂ?
ਜਿਨ੍ਹਾਂ ਕੋਲ ਲਾਇਸੈਂਸ ਹੈਗਾ ਪਿੰਡਾਂ ਦਾ, ਉਹਨਾਂ ਦੀ ਵੀ ਪੜਤਾਲ ਕਰਕੇ ਉਹਨਾਂ ਨੂੰ ਇੱਥੇ ਬਹਿੰਦੇ, ਉਹਨਾਂ ਨੂੰ ਫੇਰ ਵੀ ਕਰਤਾ।
ਉਹ ਤਾਂ ਫਿਰ ਚਲੋ ਕਰੀ ਜਾਂਦੇ ਨੇ ਤਾਂ ਕਰੀ ਜਾਣ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸਾਨੂੰ ਪਹਿਲੀ ਗੱਲ ਹੈ ਜੀ, ਤੀਹ ਸਾਲ ਹੋ ਗਏ ਆ, ਆ ਜਦੋਂ ਦੇ ਬੂਥ ਅਲਾਟਮੈਂਟ ਹੋਏ ਆ, ਹਾਲੇ ਤੱਕ ਬੂਥ ਨਹੀਂ ਦਿੱਤਾ। ਮੇਰੇ ਕੋਲ ਸਾਰਾ ਰਿਕਾਰਡ ਹੈ। ਮੈਂ ਕਿਰਾਇਆ ਵੀ ਪੇ ਕਰਦਾ ਸੀ, ਲੇਕਿਨ ਮੈਂ ਫਜ਼ੂਲ ਕਿਉਂ ਦੇਈ ਜਾਵਾਂ ਜਦ ਮੈਨੂੰ ਇਹ ਅਲਾਟਮੈਂਟ ਹੀ ਨਹੀਂ ਕਰਦੇ? ਮੈਂ ਘੱਟੋ ਘੱਟ ਪੰਜ ਸੌ ਚੱਕਰ ਲਾ ਬੈਠਾ, ਮੈਨੂੰ ਹਾਲੇ ਤੱਕ ਇਹ ਬੂਥ ਅਲਾਟਮੈਂਟ ਨਹੀਂ ਹੋਇਆ।
ਤੇ ਸ਼ੰਕਰ ਜੀ, ਤੁਹਾਡੇ ਕੋਲ ਕਿਸੇ ਨੇ ਕੋਈ ਪੈਸੇ ਮੰਗੇ ਆ ਇੱਥੇ ਤਹਿਸੀਲ 'ਚ ਵੀ ਤੁਹਾਡਾ ਲਾਇਸੈਂਸ ਜਲਦੀ ਪਾਸ ਕਰ ਦਿਆਂਗੇ, ਤੁਸੀਂ ਪੈਸੇ ਦੇ ਦਿਓ?
ਨਹੀਂ, ਪੈਸੇ ਪੂਸੇ ਕੋਈ ਨਹੀਂ ਮੰਗੇ ਸਾਡੇ ਕੋਲੋਂ। ਐਵੇਂ ਕਹੀਏ, ਅਸੀਂ ਬੈਠੇ ਆ, ਆਂਦੇ ਆ, ਗੇੜਾ ਲਾ ਕੇ ਚਲੇ ਜਾਂਦੇ ਆ, ਕੋਈ ਸੁਣਾਈ ਨਹੀਂ। ਡੀਸੀ ਨੂੰ ਮੈਂ ਪੰਜ ਸੌ ਵਾਰੀ ਐਪਲੀਕੇਸ਼ਨ ਲਿਖ ਕੇ ਦਿੱਤੀ ਹੈ, ਲੇਕਿਨ ਕੋਈ ਕਾਰਵਾਈ ਨਹੀਂ, ਕੋਈ ਅਲਾਟਮੈਂਟ ਨਹੀਂ ਕੀਤੀ।
ਤੇ ਘਰ ਦਾ ਤੁਹਾਡਾ ਫਿਰ ਗੁਜ਼ਾਰਾ ਕਿੱਦਾਂ ਢਾਈ ਮਹੀਨੇ ਤੋਂ ਚੱਲ ਰਿਹਾ?
ਕਰਦਾ ਜੀ, ਹੁਣ ਪਹਿਲਾਂ ਤਾਂ ਅਸੀਂ ਆਪ ਇੱਥੇ ਮਿਹਨਤ ਕਰਦੇ ਸੀ, ਉਦੋਂ ਕੰਮ ਵੀ ਸੀਗਾ। ਹੁਣ ਜਦੋਂ ਤੋਂ ਸਾਨੂੰ ਆਨਲਾਈਨ ਹੋਇਆ ਆ, ਸਾਡਾ ਕੰਮ ਬਿਲਕੁਲ ਹੀ ਖਤਮ ਹੋ ਗਿਆ। ਸਾਨੂੰ ਬਿਲਕੁਲ ਇੱਕ ਰੁਪਏ ਦੀ ਆਮਦਨ ਨਹੀਂ ਹੈ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਹਾਂ ਵੀ ਜਾਂ ਤਾਂ ਸਾਡੀ ਪੈਨਸ਼ਨ ਲਾਓ, ਤੀਹ ਤੀਹ ਸਾਲ ਹੋ ਗਏ ਕੰਮ ਕਰਦੇ, ਕੀ ਹੁਣ ਅਸੀਂ ਰੇਹੜੀ ਲਾਣੀ ਸ਼ੁਰੂ ਕਰ ਦਈਏ?
ਸਾਡੀਆਂ ਅੱਖਾਂ ਕੰਮ ਨਹੀਂ ਕਰਦਾ, ਸਾਨੂੰ ਕੰਪਿਊਟਰ ਦੇ ਦਿੱਤੇ ਨੇ, ਕੰਪਿਊਟਰ ਸਾਨੂੰ ਚਲਾਉਣਾ ਨਹੀਂ ਆਉਂਦਾ। ਬੂਥ ਇਹ ਅਲਾਟਮੈਂਟ ਨਹੀਂ ਕਰਦੇ, ਅਸੀਂ ਕਿੱਥੇ ਬੂਥ ਲਾਈਏ, ਅਸੀਂ ਕਿੱਥੇ ਮਤਲਬ ਕ- ਜਿਹੜਾ ਮਤਲਬ ਕੰਪਿਊਟਰ ਲਾਉਣਾ। ਪਹਿਲਾਂ ਤਾਂ ਇਹਨਾਂ ਡੀਸੀ ਸਾਹਿਬ ਨੂੰ ਚਾਹੀਦਾ ਕਿ ਜਿਹੜੇ ਬੰਦਿਆਂ ਨੂੰ ਬਾਹਰ ਬਿਠਾਇਆ, ਅਸੀਂ ਬਾਹਰ ਧੁੱਪੇ ਬੈਠ ਕੇ ਅਸੀਂ ਆਪਣਾ ਟਾਈਮ ਪਾਸ ਕਰਦੇ ਹਾਂ, ਕਦੀ ਇੱਥੇ ਬਹਿ, ਕਦੀ ਉੱਥੇ ਬਹਿ। ਆਹ ਹਾਲਾਤ ਹੈ ਸਾਡੇ।
ਬਹੁਤ ਬਹੁਤ ਸ਼ੁਕਰੀਆ ਸ਼ੰਕਰ ਜੀ ਤੁਹਾਡਾ ਇਹ ਆਪਣੀ ਗੱਲ ਦੱਸਣ ਲਈ। ਸੋ ਦੋਸਤੋ, ਆਪਾਂ ਦੇਖ ਸਕਦੇ ਹਾਂ ਇੱਥੇ ਬਹੁਤ ਸਾਰੇ ਜਿਹੜੇ ਅ, ਟੇਬਲ ਕੁਰਸੀਆਂ ਲਗਾ ਕੇ ਬਜ਼ੁਰਗ ਸੱਤਰ ਸੱਤਰ ਪਝੱਤਰ ਪਝੱਤਰ ਸਾਲ ਦੀ ਉਮਰ ਦੇ ਵਿੱਚ ਇੱਥੇ ਧੁੱਪਾਂ ਦੇ ਵਿੱਚ ਬਹਿ ਕੇ ਅ, ਕੜਾਕੇ ਦੀ ਗਰਮੀ ਦੇ ਵਿੱਚ ਵੀ ਆਪਣਾ ਪੇਟ ਪਾਲਣ ਲਈ ਇਹ ਅ, ਰੋਜ਼ਗਾਰ ਜਿਹੜਾ ਕਰ ਰਹੇ ਨੇ। ਪਰ ਪਿਛਲੇ ਦੋ ਢਾਈ ਮਹੀਨੇ ਤੋਂ ਇਹਨਾਂ ਨੂੰ ਇੱਕ ਆਰਡਰ ਦੇ ਕਰਕੇ ਵੀ ਜਿਹੜਾ ਇੱਕ ਅ, ਸਟਾਂਪ ਫਰੋਸ਼ਾਂ ਦੀ ਰੀਨਿਊਅਲ ਦੇ ਵਿੱਚ ਜਿਹੜੀ ਕਿ ਪੜਤਾਲ ਦਾ ਇੱਕ ਆਰਡਰ ਆਇਆ ਸੀ, ਉਹਦੇ ਕਰਕੇ ਇਹਨਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਹੋਰ ਸਟਾਂਪ ਫਰੋਸ਼ ਸਾਡੇ ਨਾਲ ਨੇ। ਅ, ਕੀ ਸਰ ਸ਼ੁਭ ਨਾਮ ਆਪਣਾ?
ਸਤੀਸ਼ ਕੁਮਾਰ।
ਸਤੀਸ਼ ਜੀ, ਕੀ ਕੰਮ ਕਰਦੇ ਹੋ?
ਅਸ਼ਟਾਮ ਫਰੋਸ਼ ਦਾ।
ਕਿੰਨੇ ਸਾਲ ਹੋ ਗਏ?
ਮੈਨੂੰ ਕਰਦੇ ਹੋਏ ਚਾਲੀ ਸਾਲ।
ਚਾਲੀ ਸਾਲ ਹੋ ਗਏ ਇੱਥੇ ਹੀ ਕੰਮ ਕਰ ਰਹੇ ਹੋ?
ਇੱਥੇ ਗਏ।
ਲਾਇਸੈਂਸ ਕਿੱਥੋਂ ਦਾ ਹੈ?
ਇਹ ਤਹਿਸੀਲ ਕੰਪਲੈਕਸ ਦੇ ਅੰਦਰ।
ਤਹਿਸੀਲ ਕੰਪਲੈਕਸ ਦਾ। ਤੁਸੀਂ ਅਪਲਾਈ ਕੀਤਾ, ਤੁਹਾਡਾ ਲਾਇਸੈਂਸ ਰੀਨਿਊ ਹੋ ਗਿਆ?
ਮ- ਮੈਂ ਜ਼ੋਰ ਲਾ ਕੇ ਬੜਾ ਮਤਲਬ ਦੋ ਮਹੀਨੇ ਧੱਕੇ ਖਾ ਕੇ ਕਰਵਾਇਆ।
ਕਦੋਂ ਹੋਇਆ ਤੁਹਾਡਾ?
ਇਹ ਮੇਰਾ ਹੋਇਆ ਜੀ ਸੋਮਵਾਰ।
ਸੋਮਵਾਰ ਹੋਇਆ ਹੈ। ਤੇ ਕੋਈ ਪੈਸੇ ਵੀ ਦਿੱਤੇ ਦੋ ਤਿੰਨ ਹਜ਼ਾਰ ਰੁਪਈਆ?
ਚਲੋ ਖੈਰ, ਆਪਾਂ ਆਪਣੀ ਬੱਚੇ ਦੀ ਰੋਜੀ ਬਾਜੀ ਕਰਨਾ ਹੀ ਪੈਂਦਾ ਹਰ ਕੋਈ।
ਨਹੀਂ ਨਹੀਂ, ਕਰਨਾ ਤੇ ਪੈਂਦਾ ਹੈ, ਪਰ ਫੇਰ ਵੀ ਚਲੋ ਵੀ ਜੇ ਦੋ ਤਿੰਨ ਹਜ਼ਾਰ ਰੁਪਈਆ ਦੇ ਕੇ ਮਤਲਬ ਆਪਣਾ ਆਪਾਂ ਲਾਇਸੈਂਸ ਰੀਨਿਊ ਕਰਾਉਣਾ ਪਏ ਚਾਲੀ ਸਾਲ ਬਾਅਦ, ਚੰਗੀ ਗੱਲ ਹੈ?
ਮੈਂ ਤੁਹਾਡੀ ਮੈਂ ਮੈਂ ਗੱਲ ਸਮਝਣਾ, ਚਾਹੇ ਕਹਿੰਦੇ ਜੇ ਕੰਪਿਊਟਰ ਖਰਾਬ ਹੋ ਜਾਂਦਾ ਤੇ ਉੱਥੇ ਵੀ ਦੋ ਤਿੰਨ ਹਜ਼ਾਰ ਰੁਪਇਆ ਲਾਉਣਾ ਪੈਂਦਾ, ਉਹ ਸਰਕਾਰ ਥੋੜ੍ਹਾ ਦੇਊਗੀ ਮੈਨੂੰ। ਤੇ ਜੇ ਸਾਡਾ ਆਪਣਾ ਕਹਿੰਦੇ ਜੇ ਬੱਚੇ ਪਾਲਦੇ ਆ, ਸਾਨੂੰ ਹਜ਼ਾਰ ਦੋ ਹਜ਼ਾਰ ਬੱਚੇ ਦਾ ਕੋਈ ਫਰਕ ਨਹੀਂ ਪੈਂਦਾ।
ਸੋ ਤੁਹਾਨੂੰ ਮਤਲਬ ਲੱਗਿਆ ਵੀ ਹਜ਼ਾਰ ਹਜ਼ਾਰ ਦੇ ਦਿਓ ਤੇ ਪਰ ਲਾਇਸੈਂਸ ਰੀਨਿਊ ਕਰਾ ਲਓ।
ਹਾਂ, ਨਹੀਂ, ਇਹ ਨਹੀਂ ਉਹਨਾਂ ਕਿਹਾ, ਇਹ ਅਸੀਂ ਆਪਣੀ ਖੁਸ਼ੀ ਨਾਲ ਦਿੱਤੇ ਆ ਕਿ ਅਸੀਂ ਸਾਡੇ ਬੱਚੇ ਸਾਡੇ ਬੱਚੇ ਪਲ ਜਾਣ, ਸਾਡੇ ਬੱਚੇ ਪਲ ਜਾਣ ਬਸ।
ਖੁਸ਼ੀ ਨਾਲ ਦਿੱਤੇ ਹੈ ਤੇ ਉਹਨਾਂ ਨੇ ਲੈ ਲਏ ਖੁਸ਼ੀ ਨਾਲ।
ਉਹਨਾਂ ਨੇ ਵਿਚਾਰੇ ਨੇ ਨਾ ਹੀ ਕੀਤੀ ਹੈ ਮੈਨੂੰ, ਕਹਿੰਦੇ ਪੱਪੂ ਜੀ ਬਜ਼ੁਰਗ ਆਦਮੀ। ਮੈਂ ਕਿਹਾ ਨਹੀਂ, ਫੇਰ ਕੋਈ ਗੱਲ ਨਹੀਂ। ਮੈਂ ਕਿਹਾ ਚੱਲ ਤੁਸੀਂ ਵੀ, ਤੁਹਾਨੂੰ ਵੀ ਢਿੱਡ ਲੱਗਾ, ਮੈਨੂੰ ਵੀ ਢਿੱਡ ਲੱਗਾ।
ਮਤਲਬ ਖੁਸ਼ੀ ਨਾਲ ਤੁਸੀਂ ਉਹਨਾਂ ਨੂੰ ਦੇ ਦਿੱਤੇ ਵੀ ਉਹਨਾਂ ਨੇ ਸਿਫਾਰਿਸ਼ ਕਰਤੀ ਤੁਹਾਡੀ।
ਹਾਂ, ਹੁਣ ਮੈਂ ਕੰਮ ਕਰਦਾ ਮੇਰਾ, ਮੈਂ ਸਭ ਤੋਂ ਪਹਿਲਾਂ ਮੈਂ ਹੀ ਭਰਤੀ ਕੀਤਾ ਸੀਗਾ, ਮੇਰਾ ਹੀ ਹੋਇਆ। ਇਹ ਗਿਆਰਾਂ ਬੰਦਿਆਂ ਨੂੰ ਮੈਂ ਮਗਰ ਲੱਗ ਕੇ, ਗਿਆਰਾਂ ਬੰਦਿਆਂ ਦੇ ਨਾਲ ਜਾ ਕੇ ਤੇਰਾਂ ਨਾਲ ਸਾਰਿਆਂ ਨੇ ਕੰਮ ਕਰਵਾਇਆ।
ਸੋ ਸਾਰੇ ਬੰਦਿਆਂ ਨੇ, ਗਿਆਰਾਂ ਬੰਦਿਆਂ ਨੇ ਖੁਸ਼ੀ ਨਾਲ ਉਹਨਾਂ ਨੂੰ ਕੁਛ ਨਾ ਕੁਛ ਦੇ ਦਿੱਤਾ।
ਬਾਕੀ ਦਾ ਮੈਨੂੰ ਕੋਈ ਪਤਾ ਨਹੀਂ, ਬਾਕੀ ਦਾ ਮੈਨੂੰ ਕੋਈ ਪਤਾ ਨਹੀਂ। ਮੈਨੂੰ ਆਪਣਾ ਖੁਸ਼ੀ ਦਾ ਮਿਲਿਆ ਕਿ ਮੈਂ ਘਰ, ਮੇਰੇ ਘਰ 'ਚ ਕਿੰਨੀ ਤੰਗੀ ਹੈ, ਕਿਉਂਕਿ ਮੇਰੇ ਮਿਸਿਸ ਡਿੱਗ ਪਏ ਆ, ਉਹਦੀ ਬਾਂਹ ਟੁੱਟ ਗਈ, ਰੋਟੀ ਪਾਣੀ ਸਾਰਾ ਮੈਂ ਹੀ ਪਕਾਉਣਾ। ਇਹ 'ਚ ਕੋਈ ਗੱਲ ਹੈ? ਇਹ ਅਗਰ ਮੇਰਾ ਘਰ ਪਲ ਪਲਦਾ ਤੇ ਮੈਨੂੰ ਕੋਈ ਇਤਰਾਜ਼ ਨਹੀਂ।
ਤੇ ਫਿਰ ਦੋ ਮਹੀਨੇ ਗੁਜ਼ਾਰਾ ਕਿੱਦਾਂ ਹੋਇਆ ਤੁਹਾਡਾ?
ਬਸ ਇੱਦਾਂ ਹੀ ਐਫ ਡੀ ਕਰਾ ਕਰਾ ਕੇ।
ਸੋ ਮਤਲਬ ਕੋਈ ਮਤਲਬ ਬਹੁਤਾ ਸਾਧਨ ਨਹੀਂ ਸੀ ਤੁਹਾਡੇ ਕੋਲ ਆਪਣਾ ਘਰ ਕਮਾਈ ਦਾ?
ਹੈ ਹੀ ਨਹੀਂ ਹੈ, ਸਾਨੂੰ ਹੈ ਹੀ ਨਹੀਂ ਹੈ।
ਸਾਰਿਆਂ ਕੋਲ ਪੈਸੇ ਲਏ ਉਹਨੇ, ਤੂੰ ਡਰਦਾ ਗੱਲ ਨਹੀਂ ਹੈ।
ਮੈਂ ਕੋਲ ਮੈਂ ਦਿੱਤੇ, ਮੈਂ ਪੈ- ਲਏ ਹੋਣਗੇ ਮੈਨੂੰ ਕੋਈ, ਮੈਂ ਤੁਸੀਂ ਦਿੱਤੇ ਨਹੀਂ ਪੈਸੇ, ਤੁਸੀਂ ਇਹਦਾ ਮਤਲਬ ਜਵਾਬ ਥੋੜ੍ਹਾ ਦਿਓ ਮੈਨੂੰ ਗਲਤ। ਮੈਂ ਕਿਹਾ ਵੀ ਲਏ ਹੋਣਗੇ, ਮੈਂ ਕਿਹਾ ਮੈਂ ਲਏ ਹੋਣਗੇ, ਪਰ ਮੈਂ ਆਪਣੀ ਰੋਜੀ ਵਾਸਤੇ ਮੈਨੂੰ ਸਭ ਕੁਝ ਕਰਨਾ ਪਿਆ। ਅਗਰ ਮੈਂ ਆਪਣੀ ਗੱਡੀ ਵੇਚ ਕੇ ਆਪਣੀ ਜਨਾਨੀ ਦੀ ਜਾਨ ਬਚਾ ਸਕਦਾ ਤੇ ਮੈਨੂੰ ਦਸ ਵੀਹ ਸੌ ਦਾ ਕੋਈ ਫਰਕ ਨਹੀਂ ਪੈਂਦਾ ਹੈਗਾ।
ਮੇਰੀ ਜਨਾਨੀ ਡਿੱਗੀ ਕੋਠੇ ਤੋਂ, ਮੇਰਾ ਕੋਈ ਪੈਸਾ ਕਿਸੇ ਨੇ ਲਾਇਆ। ਮੈਂ ਗੱਡੀ ਵੇਚ ਕੇ ਉਸ ਵੇਲੇ ਚਾਲੀ ਹਜ਼ਾਰ ਰੁਪਇਆ ਇਕੱਠਾ ਕੀਤਾ ਕਰਕੇ ਮੈਂ ਉਹ ਜਨਾਨੀ ਦੇ ਆਪਰੇਸ਼ਨ ਕਰਾਇਆ। ਮੈਂ ਕਰਾ ਕੇ ਸਿਵਲ ਹਸਪਤਾਲ ਜਾ ਕੇ ਆਇਆ ਔਰ ਮੈਨੂੰ ਇਹ ਨਹੀਂ ਹੋਇਆ ਮੇਰੀ ਗੱਡੀ ਵਿਕ ਗਈ ਹੈ, ਮੈਨੂੰ ਇਹ ਹੈ ਕਿ ਮੇਰੀ ਜਨਾਨੀ ਬਚ ਗਈ, ਕਿ ਮੇਰੀ ਰੋਟੀ ਹੋ ਗਈ, ਸਭ ਬੱਚਿਆਂ ਦੀ ਰੋਟੀ ਹੋ ਗਈ ਹੈਗੀ। ਤੇ ਜੇ ਅਗਰ ਮੈਂ ਇੱਥੇ ਵੀ ਮੈਂ ਦੇ ਕੇ ਕੰਮ ਕਰਾਇਆ, ਮੈਨੂੰ ਆਪਣੀ ਖੁਸ਼ੀ ਨਾਲ ਆਇਆ ਕਿ ਮੇਰਾ ਸ਼ੁਕਰ ਹੈ, ਮੇਰਾ ਢਿੱਡ ਭਰਨ ਵਾਸਤੇ ਮੇਰੇ ਬੱਚੇ ਪਲ ਗਏ।
ਸੋ ਦੋਸਤੋ, ਸੁਣਿਆ ਤੁਸੀਂ ਬਈ ਚਾਹੇ ਖੁਸ਼ੀ ਨਾਲ ਦਿੱਤੇ ਨੇ, ਪਰ ਕਿਤੇ ਨਾ ਕਿਤੇ ਇਹ ਇਲਜ਼ਾਮ ਸੱਚ ਸਾਬਤ ਹੋ ਰਹੇ ਆ ਬਈ ਪੈਸੇ ਲੈ ਕੇ ਸਿਫਾਰਿਸ਼ ਜਿਹੜੀ ਹੈ ਇੱਥੇ ਤਹਿਸੀਲ 'ਚ ਕੀਤੀ ਜਾ ਰਹੀ ਹੈ ਅਸ਼ਟਾਮ ਫਰੋਸ਼ਾਂ ਦੇ ਲਾਇਸੈਂਸਾਂ ਦੀ, ਔਰ ਕੁਝ ਲੋਕ ਜਿਹੜੇ ਪੈਸੇ ਨਹੀਂ ਭਰਨਾ ਚਾਹੁੰਦੇ, ਉਹ ਦੋ ਢਾਈ ਮਹੀਨੇ ਤੋਂ ਇਸੇ ਤਰੀਕੇ ਨਾਲ ਧੱਕੇ ਖਾ ਰਹੇ ਨੇ। ਔਰ ਅਸੀਂ ਉਮੀਦ ਕਰਦੇ ਹਾਂ ਕਿ ਜਲੰਧਰ ਦੇ ਡੀਸੀ, ਏਡੀਸੀ ਔਰ ਹੋਰ ਅਧਿਕਾਰੀ ਇਸ ਚੀਜ਼ ਵੱਲ ਜ਼ਰੂਰ ਧਿਆਨ ਦੇਣਗੇ, ਤਾਂ ਜੋ ਜਿਹੜੇ ਗਰੀਬ ਲੋਕ ਆਪਣੀ ਮਿਹਨਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹੈਗੇ, ਉਹਨਾਂ ਦੀ ਘਰ ਦੀ ਰੋਟੀ ਉਹ ਜਿੱਦਾਂ ਪਿਛਲੇ ਦੋ ਢਾਈ ਮਹੀਨੇ ਤੋਂ ਬੰਦ ਪਈ ਹੈ, ਉਹ ਫੇਰ ਤੋਂ ਸ਼ੁਰੂ ਹੋ ਸਕੇ ਔਰ ਇਹ ਲੋਕ ਆਪਣੀ ਦੁਬਾਰਾ ਜਿਹੜਾ ਕੰਮ ਤੇ ਲੌਟ ਸਕਣ। ਅ, ਧੰਨਵਾਦ।